ਠੀਕ ਆ, ਠੀਕ ਆ, ਚੰਗਾ।
ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਅਕਲੀਆ ਦੇ ਵਿੱਚ, ਜਿਹੜੇ ਬਾਈ ਨੇ ਥਾਰ ਗੱਡੀ ਹੈ ਬਾਈ ਕਿਰਾਏ ਤੇ ਦਿੰਦਾ। ਤੇ ਇੱਧਰ ਆ ਬਾਈ ਉਸਤਾਦ ਜੀ ਖੜੇ ਨੇ ਸਾਡੇ ਨਿੰਮਾ।
ਸਤਿ ਸ੍ਰੀ ਅਕਾਲ।
ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਹੋਰ ਠੀਕ ਠਾਕ ਹੋ ਬਾਈ?
ਵਧੀਆ ਜੀ, ਵਧੀਆ।
ਤੇ ਇਹ ਬਾਈ ਜਿਹੜੀ ਗੱਡੀ ਹੈ, ਥਾਰ ਗੱਡੀ ਆਪਣੀ ਕਿਰਾਏ ਤੇ ਦਿੰਦੇ ਨੇਗੇ। NRI ਵੀਰ ਕੋਈ ਵੀ ਬੰਦਾ ਇਹਨਾਂ ਨਾਲ ਸੰਪਰਕ ਕਰ ਸਕਦਾ ਗਾ। ਤੇ ਉਸ ਤੋਂ ਬਾਅਦ ਦੇ ਵਿੱਚ ਮੰਨ ਕੇ ਚਲੋ ਜਿਹੜੀ ਬਰਾਤ ਲੱਗਦੀ ਹੈ ਆਪਣੀ, ਬਰਾਤਾਂ ਵਾਸਤੇ ਵੀ ਇਹ ਗੱਡੀ ਬਾਈ ਕਿਰਾਏ ਤੇ ਦਿੰਦੇ ਨੇ। ਤੇ ਹੁਣ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਦੇ ਵਿੱਚ ਜਿਹੜੇ ਇਹ ਟੌਪ ਮਾਡਲ ਦੱਸਦੇ ਨੇਗੇ ਵੀ ਟੌਪ ਮਾਡਲ ਦੇ ਵਿੱਚ ਕੀ ਸਹੂਲਤਾਂ ਨੇਗੀਆਂ ਤੇ ਕੀ ਐਡੀ ਗੱਲਬਾਤ ਆ। ਬਾਈ ਜਿਵੇਂ ਦੱਸ ਰਹੇ ਨੇ ਵੀ ਬਹੁਤ ਵੱਡੀ ਗੱਲਬਾਤ ਹੈ ਇਹਦੇ ਵਿੱਚ। ਤੇ ਹੁਣ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਇਹਦੇ ਵਿੱਚ ਸਹੂਲਤ ਹੈ, ਵੀ ਕਿਰਾਏ ਤੇ ਕਿਵੇਂ ਦੇ ਰਹੇ ਨੇ ਇਹ। ਹਾਂਜੀ ਬਾਈ, ਦੱਸੋ ਤੁਸੀਂ ਵੀ ਇਹਦੇ ਬਾਰੇ ਆਪਾਂ ਵੀ ਕੀ।
ਇਹ ਬਈ ਟੌਪ ਮਾਡਲ ਮੈਨੂਅਲ ਹੈ।
ਅੱਛਾ।
ਹਾਂ, ਟੌਪ ਮਾਡਲ ਮੈਨੂਅਲ ਆ ਬਈ ਇਹ।
ਠੀਕ ਹੈ, ਠੀਕ ਹੈ।
ਹਾਂ, ਇਹ ਜਿਵੇਂ ਹੁਣ ਕਰੇਜ ਆ ਵਿਆਹ ਸ਼ਾਦੀਆਂ ਖਾਤਰ, ਡੋਲੀ ਖਾਤਰ ਕਰੇਜ ਆ ਪੂਰਾ ਦੇਖ।
ਹਾਂ ਹਾਂ ਹਾਂ। ਠੀਕ ਹੈ।
ਆਪਣੇ ਮਾਨਸਾ ਲਈ ਜੇ ਥੋੜਾ ਜਿਹਾ ਸੰਗਰੂਰ ਨਾਲ ਜਾਣਾ ਪੈਂਦਾ ਸੀ, ਚਾਹੇ ਕਿਤੇ ਹੋਰ ਜਾਣਾ ਪੈਂਦਾ ਸੀ।
ਠੀਕ ਹੈ।
ਇਹ ਸਰਪ੍ਰਾਈਜ਼ ਮੰਨ ਲਓ ਚਾਹੇ ਗਿਫਟ ਮੰਨ ਲਓ।
ਹਾਂ ਹਾਂ ਹਾਂ।
ਤੇ ਘਰੋਂ ਲੈ ਜਾਣ ਤੇ ਘਰੇ ਛੱਡ ਜਾਣ।
ਠੀਕ ਹੈ।
ਆਪਦਾ ਦੋਨੇ ਜੀ ਰਾਜੀ ਖੁਸ਼ੀ ਆਉਣ।
ਅੱਛਾ।
ਹਾਂਜੀ ਹਾਂ।
ਠੀਕ ਹੈ। ਤੇ ਉਸ ਤੇ ਵੀ ਮੰਨ ਕੇ ਚੱਲੋ ਵੀ ਇਹ ਗੱਡੀ ਆਪਾਂ ਕਿਰਾਏ ਤੇ ਦੇਣੀ ਹੈ, ਮੰਨ ਲਓ ਵੀ ਜਦੋਂ ਦਿੰਨੇ ਉਹਦੇ ਵਿੱਚ ਆਪਾਂ ਨੂੰ ਡਰਾਈਵਰ ਦੀ ਸਹੂਲਤ ਤੁਸੀਂ ਦਿਓਗੇ ਜਾਂ ਕਿਵੇਂ?
ਬਈ ਫੇਰ ਤਾਂ ਡਰਾਈਵਰ ਸਹੂਲਤ ਤਾਂ ਲੋੜ ਹੀ ਨਹੀਂ, ਫੇਰ ਤਾਂ ਆਮ ਗੱਡੀਆਂ ਕਰ ਲਓ।
ਠੀਕ ਹੈ।
ਦੋਨੇ ਜੀ ਆਉਣ, ਦੋਨੇ ਜੀ ਜਾਣ ਬਸ।
ਅੱਛਾ।
ਹਾਂ, ਇਧਰੋਂ ਜਾਵੇ ਵਿਚੋਲੇ ਨੂੰ ਨਾਲ ਲੈ ਜੇ।
ਅੱਛਾ ਅੱਛਾ।
ਉਧਰੋਂ ਵਿਚੋਲੇ ਲੱਗਦੇ ਬਹੂ ਨੂੰ ਬਿਠਾ ਲਿਆ ਬਸ।
ਠੀਕ ਹੈ ਗੱਲ।
ਹਾਂ।
ਵੀ ਜਾਣੀ ਕਿ ਤੁਸੀਂ ਇਕੱਲੀ ਗੱਡੀ ਦੀਆਂ ਚਾਬੀਆਂ ਦੇ ਕੇ ਤੇ ਉਵੇਂ ਜ਼ਿਕਰ ਕਰ।
ਉਹ ਅਗਲੇ ਅਗਲੇ ਦੀ ਡਿਪੈਂਡ ਆ ਬਈ, ਜੇ ਸਾਨੂੰ ਕਹੋਗੇ ਡਰਾਈਵਰ ਭੇਜ ਦਾਂਗੇ, ਨਹੀਂ ਨਾ ਵੀ।
ਅੱਛਾ ਅੱਛਾ। ਠੀਕ ਹੈ।
ਪਹਿਲੀ ਗੱਲ ਬਈ ਜਦੋਂ ਇਹ ਲਿਜਾਊ ਡਰਾਈਵਰ ਦੀ ਲੋੜ ਨਹੀਂ ਅਗਲੇ ਨੂੰ।
ਅੱਛਾ ਅੱਛਾ, ਠੀਕ ਹੈ। ਤੇ ਇੱਕ ਜਿਹੜੇ NRI ਵੀਰ ਨੇ ਵੀ ਉਹਨਾਂ ਵਾਸਤੇ ਕਿਵੇਂ ਰੈਂਟ ਤੇ ਵੀ ਕੀ ਕੀ ਗੱਲਬਾਤ ਹੈ?
ਬਈ ਜਿਵੇਂ NRI ਵੀਰ ਤਾਂ ਮਹੀਨਾ 20 ਦਿਨ, 2 ਮਹੀਨੇ, 3 ਮਹੀਨੇ ਆਉਂਦੇ ਆ, ਉਹਨਾਂ ਸੰਪਰਕ ਕਰਨ, ਕੋਈ ਚੱਕਰ ਵਾਲੀ ਗੱਲ ਨਹੀਂ ਬਈ।
ਠੀਕ ਹੈ।
ਹਾਂ ਹਾਂ।
ਓਕੇ।
ਹਾਂ।
ਇੱਕ ਨਾ ਬਾਈ ਜੀ, ਮੈਂ ਵੀ ਸਤਿ ਸ੍ਰੀ ਅਕਾਲ ਬਾਈ ਜੀ, ਜਿਹੜੇ ਆਪਣਾ ਪੇਜ ਦੇਖ ਰਹੇ ਨੇ ਅਮਰੀਕ ਸਿੰਘ ਦਾ ਤੇ ਭੁੱਲਰ ਦਾ, ਸਭ ਤੋਂ ਵੱਡੀ ਗੱਲ ਤਾਂ ਪਤਾ ਕੀ ਕਾਰਨ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਇਹਦੇ ਵਿੱਚ ਕੰਪਨੀ ਨੇ, ਚਲੋ ਮੈਂ ਕਿਸੇ ਦੀ ਮੰਨ ਲਓ ਵੀ ਮਹਿੰਦਰਾ ਵਾਲਿਆਂ ਨੇ ਬਹੁਤ ਵਧੀਆ ਫੰਕਸ਼ਨ ਦਿੱਤੇ ਹੋਏ ਆ। ਜਿਹੜਾ ਮੈਨੂੰ ਖਾਸੀਅਤ ਲੱਗੀ ਇਹਦੇ ਵਿੱਚ, ਜੇ ਹੁਣ ਮੰਨ ਲਓ ਵੀ ਆਪਾਂ ਨੂੰ ਕਵੇਲਾ ਹੋ ਜਾਂਦਾ ਬਰਾਤਾਂ ਦੇ ਵਿੱਚ, ਲਾੜਾ ਲਾੜੀ ਨੂੰ, ਜਿਹੜੀ ਇਹਦੀ ਮੇਨ ਗੱਲ ਆ, ਜਿਹੜੀ ਇਹਦੇ ਫਰੰਟ ਤੇ ਲਾਈਟਾਂ ਪੈਂਦੀਆਂ ਨੇ, ਉਹ ਸਿੱਧੀਆਂ ਨਹੀਂ ਪੈਂਦੀਆਂ।
ਠੀਕ ਹੈ। ਹਾਂ। ਠੀਕ ਹੈ। ਹਾਂਜੀ ਬਾਈ। ਹਾਂ। ਠੀਕ ਹੈ। ਅੱਛਾ।
ਇਹਦੇ ਨਾਲ ਜਿਵੇਂ ਕਿਰਨਾਂ ਪੈਂਦੀਆਂ ਨੇ ਬਿਲਕੁਲ, ਉਹ ਵੀ ਪੈਣਗੀਆਂ ਵੀ ਸਟੀਅਰਿੰਗ ਤੇ।
ਅੱਛਾ। ਅੱਛਾ ਅੱਛਾ, ਠੀਕ ਹੈ।
ਇਹਦੀ ਇਹ ਮੈਨੂੰ ਖਾਸੀਅਤ ਲੱਗੀ, ਜੇ ਤੁਸੀਂ ਵਿੱਚ ਚਲੋ ਜਿਹੜੇ ਮੇਰੇ ਭਰਾ ਕੋਲੇ ਡਰਾਈਵ ਕਰਦੇ ਉਹ ਵੀ ਹੈਗੇ ਹਨ।
ਠੀਕ ਹੈ।
ਦੂਜੇ ਨੰਬਰ ਤੇ ਹੁਣ ਮੰਨ ਲਓ ਵੀ ਜੇ ਬੰਦੇ ਨੇ 18 ਲੱਖ ਰੁਪਈਆ ਲਾਉਣਾ ਯਾਰ, ਉਹਨੇ ਰਹਿਣਾ 2 ਮਹੀਨੇ 3 ਮਹੀਨੇ, NRI ਭਰਾ ਕੋਈ ਆਪਣਾ ਹਨਾ, ਉਹਨਾਂ 18 ਲੱਖ ਦੇ ਵਿਆਜ ਦੇ ਵਿੱਚ ਨਜ਼ਾਰੇ ਲੈ ਕੇ ਪੰਜਾਬ ਦੇ ਵਿੱਚ, ਤੇ ਉਹਦੇ ਮੈਂ ਕਹਿਣਾ ਵੀ 18 ਲੱਖ ਦਾ ਯਾਰ ਚੌਥਾ ਕੀ ਹਿੱਸਾ ਵਿਆਜ ਦਾ ਲੱਗਣਾ ਸੰਦੀਪ।
ਠੀਕ ਹੈ। ਹਾਂਜੀ ਹਾਂ। ਠੀਕ ਹੈ ਬਾਈ। ਹਾਂਜੀ ਬਾਈ। ਅੱਛਾ। ਹਾਂ ਹਾਂ ਹਾਂ।
ਹਾਂ ਬਈ, ਹਾਂ ਹਾਂ।
ਤੇ ਉਹ ਜਦੋਂ ਚੌਥਾ ਹਿੱਸਾ ਲੱਗਣਾ, ਆਪਦਾ ਨਜ਼ਾਰਾ ਲੈ ਕੇ ਤੁਸੀਂ ਇੰਜੋਏ ਕਰਕੇ ਆਪਦਾ ਫੇਰ ਤੁਸੀਂ ਚਲੋ ਜੀ ਜਿਹੜੇ ਪ੍ਰਦੇਸ਼ ਦੇ ਵਿੱਚ ਜਾਂਦੇ ਹੋ ਉੱਥੇ ਫੇਰ ਚੜ੍ਹ ਜਾਓ।
ਵਾਹ।
ਠੀਕ ਹੈ।
ਹੈਂ,
ਹੁਣ ਬਾਈਆਂ ਦੇ ਕਹਿਣ ਦਾ ਭਾਵ ਆ ਵੀ ਜਿਹੜੇ
ਬਾਕੀ ਜਿਵੇਂ ਗਾਈ ਬਾਈ ਦੀ ਗੱਲ ਕਰਨ ਵਾਲੀ ਗੱਲ ਕਹੀ ਹੈ, ਜਿਹੋ ਜਿਹਾ ਟਰੱਕ ਤੇ ਬਹਿ ਗਿਆ ਬਾਈ, ਜਿਹੇ ਜਿਹਾ ਤੇ ਬਹਿ ਗਿਆ, ਬਸ ਤਾਂ ਬੈਠਾ ਬੰਦਾ, ਕੋਈ ਚੱਕਰ
ਜਮਾਂ ਲੱਖ ਰੁਪਏ ਦੀ ਗੱਲ ਆ ਬਾਈ ਦੀ। ਹਾਂ,
ਉਹ ਤਾਂ ਸੇਫ ਤਾਂ ਚਲੋ, ਉਹ ਤਾਂ ਸੇਫ ਤਾਂ ਚਲੋ ਜਿਹੜੇ ਬੰਦੇ ਹੁਣ ਇਹਦੇ ਬਾਰੇ ਜਾਣਦੇ ਉਹ ਤਾਂ ਹੈਗੀ ਆ।
ਵਾਲੀ ਗੱਲ। ਹਾਂ, ਬਾਕੀ ਕਾਗਜ਼ਾਂ ਪੱਤਰਾਂ ਦੀ ਫੁੱਲ ਆ ਬਾਈ, ਜੇ ਚਲਾਨ ਕਲਾਉਂਦਾ ਸਾਡਾ ਹੈ।
ਠੀਕ ਹੈ। ਹਾਂ, ਠੀਕ ਹੈ।
ਦੂਜੇ
ਜਿਹਦਾ ਕਿਸੇ ਨੇ ਬਾਈ ਸੀਟ ਬੈਲਟ ਨਹੀਂ ਲਾਈ ਦੇਖ, ਉਹਦਾ ਕਹਿਣਾ ਕੀ ਹੈ ਨਾ,
ਹਾਂ ਹਾਂ ਹਾਂ। ਉਹ ਬਾਈ ਅਗਲੇ ਦੀ ਉਹ
ਉਹ ਤਾਂ
ਉਹਦਾ ਅਗਲੇ ਦਾ।
ਹੈ ਹਨਾ, ਉਹ ਗਲਤੀ ਹੈ।
ਹਾਂ,
ਹਾਂ, ਜੇ ਹੁਣ ਕਿਸੇ ਚ ਮਾਰ ਕੇ ਆ ਗਿਆ ਉਹ ਅਗਲੇ ਦਾ ਹੈ। ਜੇ ਹੁਣ ਬਾਈ ਇਹ ਕਾਗਜ਼ਾਂ ਪੱਤਰਾਂ ਕੁਛ ਵੀ ਕਿਤੇ ਵੀ ਪੰਜਾਬ ਹਰਿਆਣਾ ਕਿਤੇ ਵੀ ਤੁਰੇ ਫਿਰੋ, ਸਾਡਾ ਬਾਈ।
ਹਾਂ, ਠੀਕ ਹੈ, ਠੀਕ ਹੈ।
ਹਾਂ, ਜੇ ਗੱਲ
ਦੂਜੇ ਨੰਬਰ ਤੇ ਪਤਾ ਕੀ ਕਾਰਨ ਆ?
ਹਾਂ,
ਆ ਕਹਿੰਦਾ ਟੂਲ ਪਲਾਜ਼ਾ ਵੀ ਸਾਡਾ ਹੋਊ ਯਾਰ, ਹੋਰ ਦੱਸੋ ਬਾਈ।
ਠੀਕ ਹੈ ਬਾਈ, ਠੀਕ ਹੈ।
ਹਾਂ
ਤੇ ਚਲੋ ਇਹ ਤਾਂ ਬਹੁਤ ਵੱਡੀ ਗੱਲ ਕਹਿਤੀ ਬਾਈ ਨੇ।
ਹਾਂ,
ਹਾਂ, ਬਹੁਤ ਸਹੂਲਤਾਂ, ਜਾਣੀ ਕਿ A to Z ਸਹੂਲਤਾਂ ਮਿਲ ਰਹੀਆਂ ਗੱਡੀ ਦੇ ਵਿੱਚ।
ਤੇ ਹਾਂ ਹਾਂ ਹਾਂ, ਤੇ
ਬਾਕੀ ਇਹ ਗੱਡੀ ਨਹੀਂ ਬਾਈ ਕੱਲੀ, ਹੋਰ ਵੀ ਸਾਡੇ ਕੋਲ ਗੱਡੀਆਂ ਨੇ, ਜਿਹੜੀ ਗੱਡੀਆਂ ਨੂੰ ਹੁਣ ਤਾਂ ਕਰੇਜ ਇਹਦਾ ਕਰਕੇ ਹੈ।
ਹਾਂ, ਠੀਕ ਹੈ। ਠੀਕ ਹੈ।
ਹਾਂ, ਬਾਕੀ ਸਾਡੇ ਨਾਲ ਸੰਪਰਕ ਕਰ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ।
ਓਕੇ ਓਕੇ ਬਾਈ।
ਹਾਂ ਹਾਂ
ਦੂਜੇ ਨੰਬਰ ਤੇ ਗੱਲ ਆ ਨਾ ਜਿਹੜੀ ਬਾਈ, ਮੰਨ ਲਓ ਵੀ ਹੁਣ ਮੁੰਡਾ ਕਹਿੰਦਾ ਯਾਰ ਵੀ ਮੈਨੂੰ ਡਰਾਈਵਰ ਨਹੀਂ, ਵੀ ਮੈਂ ਆਪ ਡਰਾਈਵ ਕਰਕੇ ਲੈ ਕੇ ਜਾਣੀ ਆ ਗੱਡੀ, ਜਿਹੜੀ ਹੁਣ ਵਿਆਹਾਂ ਦੇ ਵਿੱਚ ਟ੍ਰੈਂਡ ਚੱਲ ਰਿਹਾ।
ਹਾਂ, ਓਕੇ ਓਕੇ। ਹਾਂ, ਬਿਲਕੁਲ ਸਹੀ ਬਾਈ।
ਉਹ ਬਾਈ ਨੇ ਜਿਹੜੀ ਸਹੂਲਤ ਦਿੱਤੀ ਆ ਬਹੁਤ ਸੋਹਣੀ, ਮੰਨ ਲਓ ਵੀ ਗੱਲ ਕਹੀ ਇਹਨੇ, ਕਹਿੰਦਾ ਵੀ ਯਾਰ ਚਾਬੀਆਂ ਲੈ ਜਾਓ।
ਹਾਂ ਹਾਂ ਹਾਂ। ਠੀਕ ਹੈ। ਹਾਂ,
ਦੇਖੋ ਹੁਣ ਆਪਦਾ
ਬਾਈ, ਇਹਦੀ ਗੱਲ ਵਿਚਾਲਿਆ, ਮੈਂ ਗਿਆ ਸੀ ਕਿਸੇ ਵਿਆਹ, ਆਪਦੇ ਦੋਸਤ ਦੇ ਦੋਸਤ ਦੇ ਗਾਹਾਂ ਦੋਸਤ ਦੇ ਗਿਆ ਸੀ, ਇਧਰੋਂ ਤਾਂ ਮੈਂ ਵਗ ਗਿਆ ਤੇ ਉਧਰੋਂ ਕਹਿੰਦਾ ਵੀ ਮੈਂ ਤਾਂ ਦੋਨੇ ਜੀ ਜਾਵਾਂਗੇ।
ਠੀਕ ਹੈ, ਠੀਕ ਹੈ। ਹਾਂ,
ਹੂੰ
ਸਪੈਸ਼ਲ ਮੈਨੂੰ ਉਹਨੇ ਗੱਡੀ ਦਿੱਤੀ ਤੇ ਆਪਾਂ ਨੂੰ ਕੋਈ ਡਾਊਟ ਨਹੀਂ ਸੀਗਾ ਵੀ ਕੋਈ ਚੱਕਰ ਨਹੀਂ ਬਾਈ, ਤੁਸੀਂ ਦੋਨੇ ਲੈ ਜਾਓ। ਉੱਥੇ ਮੈਨੂੰ ਬੁਰਾ ਫੀਲ ਹੋਇਆ
ਹੂੰ
ਠੀਕ ਹੈ।
ਵੀ ਯਾਰ ਆਪਾਂ ਪਿੰਡੋਂ ਹੀ ਨਾ ਆਉਂਦੇ, ਆਪਾਂ ਜਦੋਂ ਇਹ ਗੱਲ ਕਹਿ ਸਕਦੇ ਵੀ ਆਪਦਾ ਤੂੰ ਚੱਕ ਚਾਬੀਆਂ ਲੈ ਜਾ।
ਪਿੰਡੋਂ ਹੀ ਨਾ ਆਉਂਦੇ, ਠੀਕ ਹੈ। ਹਾਂ, ਲੈ ਜਾ ਲੈ ਜਾ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਹਾਂ ਹੈ,
ਹਾਂ, ਬਾਈ ਕਹਿੰਦਾ ਹੁਣ ਇਹਦੇ ਵਿੱਚ ਕਮੈਂਟ ਆਇਆ, ਬਾਈ ਆਪਣਾ ਥਾਰ ਦਿਖਾਓ, ਵੀ ਥਾਰ ਦਿਖਾ ਰਹੇ ਆ ਵੀ ਤੁਹਾਨੂੰ।
ਹੂੰ
ਆਓ ਬਾਈਆਂ ਨਾਲ ਆਪਾਂ ਦਿਖਾਉਣਾ ਵੀ।
ਜਾਂ ਦਿਖਾ ਦੇ ਬਾਈ
ਚਲੋ ਬਾਈ, ਇਹਦੀ ਖੋਲੋ, ਆਹ ਟਾਕੀ ਖੋਲੋ ਮਾੜੀ ਜੀ, ਦਿਖਾਓ।
ਆ ਜਾਓ ਜੀ, ਆ ਜਾਓ। 4x4
ਹਾਂ, ਇਹ 4x4 ਹੈ ਜਿਹੜੀ ਥਾਰ ਬਾਈ ਨੇ ਸਹੂਲਤ ਦਿੱਤੀ ਹੈ। ਤੇ ਹੁਣ ਸਾਰੀ ਸਹੂਲਤ ਮੰਨ ਕੇ ਚਲੋ ਇਹਦੇ ਵਿੱਚ A to Z ਸਹੂਲਤ ਆ ਬਾਈ ਨੇ ਦੱਸੀ ਹੈ ਜਿਹੜੀ, ਕੋਈ ਵੀ ਬੰਦਾ ਇਹਨੂੰ ਲਿਜਾ ਸਕਦਾ ਰੈਂਟ ਤੇ, ਜਾਂ ਜਿਹੜਾ ਹੁਣ ਬਰਾਤੀ ਸੱਜਣਾ, ਤੇ A to Z ਸਹੂਲਤ ਹੈ ਇਹਦੇ ਵਿੱਚ।
4x4 ਆ ਬਾਈ, ਜਿੱਥੇ ਮਰਜੀ ਹਨੀਮੂਨ ਕਰਾਉਣਾ, ਵਿਆਹ ਸ਼ਾਦੀ ਜਾਣਾ ਕਿਸੇ, ਜਿੱਥੇ ਭਾਵੇਂ ਪਹਾੜਾਂ 'ਚ ਚੜ੍ਹ ਦਿਓ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਬਾਈ। ਬਸ ਵੀ ਬਾਈ ਨੇ A to Z ਸਹੂਲਤ ਦਿੱਤੀ ਵੀ ਕੋਈ ਵੀ ਮੰਨ ਕੇ ਚੱਲ ਇਹਦਾ ਚਲਾਨ ਹੁੰਦਾ ਤਾਂ ਉਹ ਵੀ ਅਸੀਂ ਜ਼ਿੰਮੇਵਾਰ ਆਂਗੇ, ਵੀ ਜਿਹੜਾ ਆਪਦੀ ਗਲਤੀ ਕਾਰਨ ਵੀ ਕੋਈ ਮੰਨ ਕੇ ਚੱਲੋ ਵੀ ਉਹ ਨਹੀਂ ਸਾਡੀ ਜ਼ਿੰਮੇਵਾਰੀ ਹੈਗੀ।
ਹਾਂ,
ਠੀਕ ਹੈ, A to Z ਸਹੂਲਤ ਆ ਬਾਈ ਦੀ ਇਹਦੇ ਵਿੱਚ।
ਤੇ ਤੁਸੀਂ ਦੇਖ ਸਕਦੇ ਹੋ ਸਾਰੇ ਪਾਸਿਓਂ ਥਾਰ ਗੱਡੀ ਵੀ ਐ ਇੱਕ ਨੰਬਰ ਗੱਡੀ ਹੈ।
ਜੇ ਯਾਰ ਸਾਡੀ ਗੱਡੀ ਪੈਂਚਰ ਵੀ ਹੁੰਦੀ ਹੈ, ਉਹਦੇ ਪੈਂਚਰ ਲਵਾਉਣ ਦੀ ਲੋੜ ਨਹੀਂ ਤੁਹਾਨੂੰ।
ਹਾਂਜੀ ਹਾਂ ਬਾਈ, ਓਕੇ ਬਾਈ, ਓਕੇ।
ਹਾਂ, ਜੇ ਸਾਡੀ ਗੱਡੀ ਪੈਂਚਰ ਹੈ, ਸਟਿੱਪਣੀ ਵੀ ਆ, ਪੈਂਚਰ ਲਵਾਉਣ ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ।
ਹਾਂ ਹਾਂ,
ਬਾਈ ਨੇ ਸਾਰੀਆਂ ਸਹੂਲਤਾਂ ਦਿੱਤੀਆਂ ਵੀ ਜਾਣੀ ਕਿ ਜਿਹੜੀ ਹੁਣ ਗੱਡੀ ਜਿੱਦਾਂ ਤੁਸੀਂ ਇਹਨਾਂ ਤੋਂ ਲੈ ਕੇ ਜਾਓਗੇ, ਪਰ ਇਹ ਦੇਣੀ ਉਦਾਂ ਹੀ ਪੈਣੀ ਹੈ ਵੀ ਚਾਹੇ ਸਾਡੇ ਕੋਲੋਂ ਖੂਹ 'ਚ ਸਿੱਟੋ, ਖਾਤੇ ਸਿੱਟੋ, ਕਿਤੇ ਮਰਜ਼ੀ। ਠੀਕ ਹੈ। ਬਾਈ ਕਹਿੰਦਾ ਵੀ ਮਹੀਨਾ ਰੱਖੋ, 2 ਮਹੀਨੇ ਰੱਖੋ, ਤੇ ਖੁੱਲੀਆਂ ਛੁੱਟੀਆਂ ਨੇ ਬਾਈ ਵੱਲੋਂ, ਹਨਾ?
ਖੁੱਲੀਆਂ ਜੀ, ਖੁੱਲੀਆਂ ਜਮਾ।
ਹਾਂ, ਤੇ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਤੁਸੀਂ ਜੇ ਚੰਗੀ ਲੱਗੀ ਹੈ।
ਬਾਕੀ ਜਦੋਂ ਮਿਲੋਗੇ ਬਾਈ ਦਾ ਉਦੋਂ ਪਤਾ ਕਿ ਕਿੰਨੇ ਖੁੱਲ੍ਹੇ ਖੁੱਲੇ ਦਿਲ ਵਾਲਾ, ਕਿੰਨਾ ਕੁ ਭੀੜੇ ਵਾਲਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਠੀਕ ਹੈ। ਬਾਈ ਕਹਿੰਦਾ ਹੁਣ ਬਾਈ ਆਪਣਾ ਨੰਬਰ ਜ਼ਰੂਰ ਦੱਸੋ ਇਹਦੇ ਵਿੱਚ।
ਨੰਬਰ 98785 74311।
ਠੀਕ ਹੈ। 74311।
ਹਾਂਜੀ ਹਾਂ।
ਠੀਕ ਹੈ। ਬਾਈ ਪਿੰਡ ਆਕਲੀਆ ਤੋਂ ਹੈ ਤੇ ਇਹ ਬਾਈ ਜਿਹੜਾ ਥਾਰ ਵਾਲਾ ਗਾ, ਇਹਦਾ ਨਾਮ ਹੈਗਾ ਸੁਖਦੀਪ ਸਿੰਘ। ਠੀਕ ਹੈ। ਤੇ ਬਾਈ ਦਾ ਨੰਬਰ ਆਪਾਂ ਦੇ ਦਾ ਵਿੱਚ, ਤੇ ਇਸ ਤੇ ਸੰਪਰਕ ਕਰ ਸਕਦੇ ਹੋ ਜਿਹਨੇ ਵੀ ਲਿਆਣੀ ਹੋਈ ਗੱਡੀ। ਠੀਕ ਹੈ। ਤੇ ਇੰਨਾ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਵੀਡੀਓ 'ਚ।